ਠੇਕੇਦਾਰ ਸਾਹਿਬ ਨਾਲ ਦੇਖਦੇ ਹਾਂ ਜੀ ਗੱਲ ਕਰਕੇ ਕੀ ਕਹਿੰਦੇ ਨੇ। ਹੈਲੋ।
ਹਾਂਜੀ ਭਾਜੀ।
ਹਾਂ, ਆਪਣੇ ਠੇਕੇਦਾਰ ਬੋਲਦੇ ਜੀ ਪੰਕਜ?
ਹਾਂਜੀ ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਮੈਂ malwa live 365 ਚੈਨਲ ਤੋਂ ਬੋਲਦੇ ਹਾਂ ਜੀ। ਤੇ ਆਪਾਂ ਤੁਹਾਡੇ ਜਿਹੜੀ ਆ ਪੱਖੋਵਾਲ ਤੋਂ ਰਾਏਕੋਟ ਵਾਲੀ ਸੜਕ ਬਣ ਰਹੀ ਆ, ਹਾਂ, ਇਹਦੇ ਤੇ ਸੀਗੇ ਅਸੀਂ। ਇਹ ਕਦੋਂ ਤੱਕ ਆਪਣੇ ਕੰਪਲੀਟ ਹੋ ਜੂ ਜੀ?
ਆਪਣੇ ਕਟਾਈ ਐਂਡਲੀ ਚੱਲੀ ਜਾਂਦੀ ਹੈ ਜੀ ਪੱਥਰ ਦੀ ਹੁਣ।
ਓਕੇ ਜੀ।
ਹੱਦ 20 ਕੁ ਦਿਨਾਂ ਦੇ ਵਿੱਚ ਆਪਾਂ ਯਾਨੀ ਕਿ ਕੰਪਲੀਟ ਕਰ ਦਾਂਗੇ ਜੀ, ਜੇ ਮੌਸਮ ਸਾਫ਼ ਰਿਹਾ।
ਹਾਂ, ਮੌਸਮ ਦੇ ਤਾਂ ਚਲੋ ਉਹ ਆਪਣੇ ਫਿਰ ਹੱਥ ਵੱਸ ਨਹੀਂ ਹੁੰਦਾ ਹਨਾ, ਤੇ ਯਾਨੀ ਜੇ ਮੌਸਮ ਠੀਕ ਆ ਫਿਰ 20 ਕੁ ਦਿਨਾਂ ਤੱਕ ਇਹ ਕੰਪਲੀਟ ਹੋ ਜੂਗੀ।
ਹਾਂਜੀ ਹਾਂਜੀ, 20 ਕੁ ਦਿਨਾਂ 'ਚ ਕਰ ਦਾਂਗੇ ਜੀ ਕੰਪਲੀਟ ਇਹਨੂੰ।
ਠੀਕ ਹੈ ਜੀ, ਠੀਕ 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 ਹੈ। ਤੇ ਹੋਰ ਠੀਕ ਠਾਕ ਹੈ ਜੀ ਸਿਹਤਾਂ?
ਹਾਂਜੀ ਹਾਂਜੀ, ਸਭ ਠੀਕ ਠਾਕ।
ਮੈਂ ਤੁਹਾਡਾ ਨੰਬਰ ਲਿਆ ਸੀ ਕੱਲ ਸਰਪੰਚ ਸਾਹਿਬ ਤੋਂ ਤੇ ਮੈਂ ਕਿਹਾ ਚਲੋ ਜਾਣਕਾਰੀ। ਬਾਕੀ ਤੁਸੀਂ ਇਹ ਕੱਲ ਆਉਣਾ ਇੱਧਰ?
ਹਾਂਜੀ ਹਾਂਜੀ, ਕੱਲ ਆਉਣਾ ਜੀ, ਆਉਣਾ।
ਠੀਕ ਹੈ, ਚਲੋ ਮਿਲਦੇ ਆਂ ਵੀਰ ਜੀ ਤੁਹਾਨੂੰ ਫਿਰ ਕੱਲ ਨੂੰ।
ਠੀਕ।
ਇਹਦੇ ਬਾਰੇ ਜਿਹੜੀ ਹੋਰ ਜਾਣਕਾਰੀ ਆਪਾਂ ਵੀ ਹੁਣ ਆਉਣ ਵਾਲੇ ਸਮੇਂ 'ਚ ਜਿਹੜੀਆਂ ਸੜਕਾਂ ਨੇ ਵੀ ਸਰਕਾਰ ਜਿਵੇਂ ਕਹਿ ਰਹੀ ਆ ਵੀ ਵਧੀਆ ਸੜਕਾਂ ਬਣਿਆ ਕਰਨਗੀਆਂ, ਟੁੱਟਿਆ ਨਹੀਂ ਕਰਨਗੀਆਂ, ਤੇ ਉਹਦੇ ਬਾਰੇ ਫਿਰ ਥੋੜੀ ਜਿਹੀ ਕੱਲ ਨੂੰ ਦਿਓ ਜਾਣਕਾਰੀ ਜ਼ਰੂਰ ਆਪਾਂ ਫਿਰ ਜਿਹੜੇ ਆਪਣੇ ਆਮ
ਹਾਂਜੀ ਹਾਂਜੀ। 5 ਸਾਲ ਦੀ ਸਾਂਭ ਸੰਭਾਲ ਸਾਡੇ ਕੋਲ ਹੀ ਹੈ ਜੀ ਇਹਦੀ ਹੁਣ।
ਓਕੇ ਜੀ, ਓਕੇ ਓਕੇ ਓਕੇ।
ਹਾਂਜੀ ਹਾਂਜੀ।
ਚਲੋ thank you ਵੀਰ ਜੀ, ਮਿਲਦੇ ਆਂ ਕੱਲ ਨੂੰ ਫਿਰ।
ਹੈਗਾ।
ਠੀਕ।
ਸਰਕਾਰ ਨੇ ਬਹੁਤ ਵਧੀਆ ਯਾਨੀ ਕਿ ਕੰਮ ਕਰ ਰਹੀ ਹੈ ਇਹ।
ਠੀਕ ਆ, ਕੱਲ ਨੂੰ ਆਪਾਂ ਜੀ ਪੂਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ, ਫਿਰ ਆਪਾਂ ਚੈਨਲ ਤੇ ਪਾਵਾਂਗੇ ਵੀਡੀਓ ਸਾਰੀ, ਮਤਲਬ ਜਿਹੜੀ ਆ, ਤਾਂ ਕਿ ਆਮ ਲੋਕ ਹੁਣ ਖੁਸ਼ ਨੇ ਬਹੁਤ ਇਸ ਗੱਲ ਤੋਂ ਵੀ ਚਲੋ ਜਿਹੜੀਆਂ ਹੁਣ ਸੜਕਾਂ ਨੇ ਵੀ ਬਿਆਨ ਪੜਿਆ ਸੀ ਸੀਐਮ ਸਾਹਿਬ ਦਾ ਸਾਰਿਆਂ ਨੇ ਵੀ ਜਿਹੜੀਆਂ ਹੁਣ ਸੜਕਾਂ ਨੇ ਵੀ ਪੂਰੀਆਂ ਵਧੀਆ ਬਣਿਆ ਕਰਨਗੀਆਂ।
ਨਹੀਂ, ਲੋਕੀ ਸਹਿਯੋਗ ਵੀ ਵਧੀਆ ਦੇ ਰਹੇ ਨੇ, ਕੋਈ ਐਵੇਂ ਤੰਗ ਪਰੇਸ਼ਾਨ ਨਹੀਂ ਕਰ ਰਿਹਾ, ਜਿਵੇਂ ਰਾਹ ਬੰਦ ਕੀਤਾ ਹੋਇਆ ਵਾ।
ਹਾਂਜੀ ਹਾਂਜੀ।
ਹੁਣ ਬੱਸਾਂ ਵਾਲੇ ਜਾਂ ਹੋਰ ਟ੍ਰੈਫਿਕ ਆਪਣੇ ਆਲੇ ਦੁਆਲੇ ਪਿੰਡਾਂ ਵਾਲੇ।
ਨਹੀਂ, ਆਪਣਾ ਵੀ ਇਹੀ ਮਕਸਦ ਹੁੰਦਾ ਜੀ ਚੈਨਲ ਤੇ ਵੀਡੀਓ ਪਾਉਣ ਦਾ ਵੀ ਜਿਹੜੇ ਆਪਣੇ ਨਾਲ ਇਹ ਇਲਾਕਿਆਂ ਦੇ ਲੋਕ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ ਇੱਕ ਤਾਂ ਵੀ ਚਲੋ ਅਗਲਾ ਫਿਰ ਓਨਾ ਕੁ ਸਮਾਂ ਨਾ ਰਸਤੇ ਬਦਲ ਕੇ ਆਪਦਾ ਉਹ ਕਰ ਲੈਂਦਾ, ਠੀਕ ਹੈ ਨਾ, ਤੇ ਕੰਮ 'ਚ ਕੋਈ ਡਿੱਕਾ ਨਹੀਂ ਪੈਂਦਾ ਜੀ ਫਿਰ ਮਤਲਬ। ਤੇ ਸਾਡੇ ਇੱਧਰ ਦੂਜੀ ਸੜਕ ਬਣ ਰਹੀ ਆ ਪੱਖੋਵਾਲ ਤੋਂ ਜਿਹੜੀ ਡੇਹਲੋਂ ਵਾਲੀ, ਉਹਦੀ ਜਦੋਂ ਸਟਾਰਟਿੰਗ ਹੋਈ ਸੀਗੀ ਜਿਹੜਾ 9ਵੇਂ ਮਹੀਨੇ ਦੀ 13 ਤਰੀਕ ਨੂੰ, ਤੇ ਆਪਾਂ ਉਹਦੀ ਚੈਨਲ ਤੇ ਵੀਡੀਓ ਪਾਈ ਸੀ, ਫਿਰ ਮੈਨੂੰ ਬਹੁਤ ਫੋਨ ਆਏ, ਕਹਿੰਦੇ ਯਾਰ ਬਈ ਤੁਸੀਂ ਜਾਣਕਾਰੀ ਦੱਸੀ ਸਾਨੂੰ, ਕਿਉਂਕਿ ਜਿਹੜਾ ਪੱਥਰ ਪਾਇਆ ਹੁੰਦਾ ਨਾ ਉਹਦੇ ਉੱਤੇ ਦੇਖੋ ਗੱਡੀਆਂ ਦੇ ਟਾਇਰਾਂ ਦਾ ਵੀ ਫਿਰ ਪ੍ਰੋਬਲਮ ਆਉਂਦੀ ਆ, ਕੋਈ ਰਾਤ ਬਰਾਤੇ ਬੰਦਾ ਉਸ ਰੋਡ ਤੇ ਫਿਰ ਜਾਂਦਾ ਨਹੀਂਗਾ ਜੇ ਪਤਾ ਹੋਵੇ।
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਲੋਕੀ ਸਹਿਯੋਗ ਪੂਰਾ ਦੇ ਰਹੇ ਨੇ ਜੀ ਸਾਨੂੰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ ਠੇਕੇਦਾਰ ਸਾਹਿਬ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜੀ।
ਠੀਕ ਹੈ, ਠੀਕ ਹੈ।
ਓਕੇ। ਆਪਣੇ ਜੀ ਠੇਕੇਦਾਰ ਸਾਹਿਬ ਸੀਗੇ ਜਿਹੜੇ ਕੰਮ ਦੀ ਦੇਖ ਰੇਖ ਕਰ ਰਹੇ ਨੇ, ਸੇਖੋਂ ਕੰਪਨੀ ਆ ਇਹ। ਤੇ ਬਾਕੀ ਕੱਲ ਨੂੰ ਆਪਾਂ ਵੀਰ ਹੋਣੀ ਹਾਜ਼ਰ ਹੋਣਗੇ ਇੱਥੇ, ਉਹਨਾਂ ਨਾਲ ਗੱਲਬਾਤ ਪੂਰੀ ਕਰਾਂਗੇ ਵੀ ਹੁਣ ਕੀ ਪਹਿਲਾਂ ਨਾਲੋਂ ਫਰਕ ਆ ਜਿਹੜਾ ਕਹਿ ਰਹੇ ਨੇ, ਜਿਹੜੇ ਆਪਾਂ ਬਿਆਨ ਪੜ੍ਹ ਰਹੇ ਹਾਂ ਮੁੱਖ ਮੰਤਰੀ ਸਾਹਿਬ ਦੇ ਵੀ, ਵੀ ਜਿਹੜੀਆਂ ਸੜਕਾਂ ਨੇ ਹੁਣ ਵੀ 5 ਸਾਲ ਦੇ ਲਈ, ਜਿਵੇਂ ਆਪਾਂ ਨੂੰ ਦੱਸਿਆ ਠੇਕੇਦਾਰ ਸਾਹਿਬ ਨੇ ਵੀ ਜਿਹੜੀ ਸਾਂਭ ਸੰਭਾਲ ਆ ਵੀ ਉਹ ਸਾਰੀ ਮਤਲਬ ਉਹ ਠੇਕੇਦਾਰ ਦੀ ਹੋਊਗੀ ਤੇ 5 ਸਾਲ ਤੱਕ ਸੜਕ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਵੀ ਜਿਵੇਂ ਅੱਗੇ ਆਪਾਂ ਸੁਣਦੇ ਹੁੰਦੇ ਸੀ ਬਾਹਰਲੇ ਦੇਸ਼ਾਂ 'ਚ ਵੀ ਜੇ ਮਾੜੇ ਮੋਟੇ ਕੋਈ ਖੱਡੇ ਖੁੱਡੇ ਪੈ ਜਾਂਦੇ ਆ ਵੀ ਉਹ ਨਾਲ ਹੁੰਦੇ ਹੀ ਉਹ ਕਰਿਆ ਜਾਇਆ ਕਰਨਗੇ। ਤੇ ਵਧੀਆ ਗੱਲ ਆ ਚਲੋ ਜੇ ਇਸ ਤਰ੍ਹਾਂ ਦਾ ਕੰਮ ਹੋ ਜੇ, ਤੇ ਕਿਉਂਕਿ ਆਪਣੇ ਆਉਣ ਜਾਣ ਲਈ ਜਿਹੜੀਆਂ ਸੜਕਾਂ ਸਾਧਨ ਨੇ ਸਭ ਤੋਂ ਪਹਿਲਾਂ ਇਹ ਜ਼ਰੂਰੀ ਨੇ ਵੀ ਇਹ ਡਿਵੈਲਪਮੈਂਟ ਆ ਜਿਹੜੀ ਇਹ ਜ਼ਰੂਰੀ ਆ, ਜਿੱਥੋਂ ਦੀ ਆਪਾਂ ਹਰ ਰੋਜ਼ ਆਪਦੇ ਕੰਮਾਂ ਕਾਰਾਂ ਤੇ ਜਾਣਾ ਤੇ ਟਾਈਮ ਤੇ ਬੰਦਾ ਪਹੁੰਚਦਾ ਜੇ ਸੜਕਾਂ ਵਧੀਆ ਹੋਣਗੀਆਂ। ਤੇ ਸਾਡੇ ਤਾਂ ਬਹੁਤ ਵੱਡੀ ਸਮੱਸਿਆ ਸੀ ਇਲਾਕੇ ਦੇ ਵਿੱਚ, ਇੱਧਰਲੀ ਸਾਈਡ ਪੱਖੋਵਾਲ ਪਿੰਡ ਆ, ਇੱਧਰ ਰਾਏਕੋਟ ਤੇ 3 ਕਿਲੋਮੀਟਰ ਤੇ ਗੁਰਦੁਆਰਾ ਸ੍ਰੀ ਕੈਂਬਾ ਸਾਹਿਬ ਪਿੰਡ ਢਾਲੀਆਂ, ਉੱਥੇ ਦੀ ਵੀ ਸੰਗਤ ਆ ਜਿਹੜੀ ਬਹੁਤ ਆਲੇ ਦੁਆਲੇ ਪਿੰਡਾਂ ਤੋਂ ਕਾਫੀ ਸਮੇਂ ਤੋਂ ਸੜਕ ਖਰਾਬ ਹੋਣ ਕਰਕੇ ਜਿਹੜੇ ਰਸਤੇ ਬਦਲ ਕੇ ਜਾਣਾ ਪੈਂਦਾ ਸੀ। ਸੋ ਜਿਵੇਂ ਹੁਣ ਦੱਸਿਆ ਉਹਨਾਂ ਨੇ ਵੀ 20 ਕੁ ਦਿਨਾਂ ਤੱਕ ਆ ਜਿਹੜੀ ਇਹ ਸੜਕ ਕੰਪਲੀਟ ਹੋ ਜੂ ਜੇ ਮੌਸਮ ਠੀਕ ਰਹਿੰਦਾ ਵਾ। ਤੇ ਅੱਜ ਆਪਣੇ 12 ਤਰੀਕ ਆ 10ਵੇਂ ਮਹੀਨੇ ਦੀ 2025 ਚੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਬਾਕੀ ਹੁਣ ਚਲੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣਗੀਆਂ, 20 ਕੁ ਦਿਨਾਂ ਤੱਕ ਇਹੀ ਸੜਕ ਆ ਜਿਹੜੀ ਜਦੋਂ ਆਪਣੀ ਪੂਰੀ ਬਣ ਗਈ ਫਿਰ ਆਪਾਂ ਉਹਦੀ ਜਾਣਕਾਰੀ ਵੀ ਤੁਹਾਨੂੰ ਦਵਾਂਗੇ। ਤੇ ਹੁਣ ਇਹਦਾ ਕੰਮ ਆ ਜਿਹੜਾ ਉਹ ਉਹਨਾਂ ਦੇ ਦੱਸਣ ਮੁਤਾਬਕ ਆ ਵੀ 20 ਕੁ ਦਿਨਾਂ ਤੱਕ ਇਹ ਕੰਪਲੀਟ ਹੋ ਜੂਗੀ। ਸੋ ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਜਿਹੜੇ ਮਤਲਬ ਆਪਣੇ ਇਲਾਕੇ ਦੇ ਖਾਸ ਕਰ ਲੋਕ ਨੇ ਉਹਨਾਂ ਨੂੰ ਇਹ ਚੀਜ਼ ਦਾ ਗੱਲ ਦਾ ਪਤਾ ਲੱਗ ਜਾਵੇ। 20 ਕੁ ਦਿਨ ਆਪਾਂ ਹੋਰ ਰਸਤਿਆਂ ਤੋਂ ਦੀ ਜਾਈਏ ਤੇ ਉਸ ਤੋਂ ਬਾਅਦ ਫਿਰ ਲਿਓ ਨਜ਼ਾਰੇ ਫਿਰ ਨਵੀਂ ਸੜਕ ਦੇ।
ਸੜਕ ਬਣੀ ਦਾ ਨਜ਼ਾਰਾ ਹੀ ਆ ਜਾਣਾ ਪੱਖੋਵਾਲ ਤੋਂ ਰਾਏਕੋਟ ਤੱਕ, ਨਾਲੇ ਆਪਾਂ ਨੂੰ ਨੇੜੇ ਦਾ ਹੋ ਗਿਆ ਰਸਤਾ ਜੀ।
ਬਿਲਕੁਲ ਜੀ, ਨਾਲੇ ਆਪਾਂ ਜਿਵੇਂ ਗੁਰਦੁਆਰਾ ਸਾਹਿਬ ਆਪਣੇ ਢਾਲੀਆਂ ਸੰਗਤਾਂ ਜਾਂਦੀਆਂ ਨੇ।
ਢਾਲੀਆਂ ਜਾਣਾ ਬਹੁਤ ਔਖਾ ਹੁੰਦਾ ਸੀ, ਉਧਰ ਰਾਜਗੜ੍ਹ ਵਿੱਚ ਦੀ ਜਾਂਦੇ ਸੀਗੇ, ਸੜਕ ਟੁੱਟੀ ਹੋਈ ਕਰਕੇ। ਹੁਣ ਚਲੋ ਇੱਧਰ ਦੀ ਸੌਖਾ ਹੋ ਜੂਗਾ।
ਲੋਕ ਖੁਸ਼ ਨੇ ਹਨਾ?
ਬਹੁਤ ਖੁਸ਼ ਨੇ ਜੀ।